ਖੰਨੇ ਸ਼ਹਿਰ ਖੜੇ ਆ ਤੇ ਸਾਨੂੰ ਭਰਾਵਾਂ ਨੇ ਫੋਨ ਕੀਤੇ ਸੀਗੇ ਵੀ ਤੁਸੀਂ ਨਾ ਜਿਹੜੀ ਬੱਕਰੇ ਦੇ ਅਚਾਰ ਦੀ ਫੁੱਲ ਵੀਡੀਓ ਬਣਾਓ ਵੀ ਬੱਕਰੇ ਦਾ ਅਚਾਰ ਬਣਦਾ ਕਿਵੇਂ ਆ ਤੇ ਕਿਵੇਂ ਨਹੀਂ। ਤੇ ਅੱਜ ਸਾਡੇ ਨਾਲ ਬਾਈ ਹੁਣੀ ਹੈਗੇ ਆ ਬੰਬ ਚਿਕਨ ਤੋਂ। ਇੱਧਰ ਬਾਈ ਹੁਣੀ, ਬਾਈ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਅੱਛਾ, ਮੈਨੂੰ ਗੱਲ ਦੱਸੋ ਵੀ ਹੁਣ ਆਪਾਂ ਖੰਨੇ ਕਿਹੜੀ ਜਗ੍ਹਾ ਤੇ ਆਏ ਆ, ਪਹਿਲਾਂ ਜਗ੍ਹਾ ਦੱਸ ਦਈਏ।
ਇਹ ਆਪਣੇ ਖਾਸ ਭਰਾਵਾਂ ਦੀ ਦ- ਦ- ਦੁਕਾਨ ਹੈ ਜੀ।
ਅੱਛਾ, ਓਕੇ।
ਹਾਂਜੀ ਹਾਂਜੀ, ਆ ਇੱਧਰ ਵਾਲੇ ਵੀਰ ਉਹਨਾਂ ਨਾਲ ਇੰਟਰਵਿਊ।
ਜਿਹੜਾ ਜਿੰਨਾ ਤੁਹਾਡਾ ਬੱਕਰਾ ਜਾਂਦਾ ਸਾਰਾ ਇੱਥੋਂ ਜਾਂਦਾ?
ਹਾਂਜੀ ਹਾਂਜੀ, ਇਹਨਾਂ ਤੋਂ ਹੀ ਜਾਂਦਾ।
ਅੱਛਾ, ਕਿਆ ਬਾਤ ਹੈ। ਤੇ ਬਾਈ ਹੁਣੀ ਬੋਨਲੈਸ ਕਰਕੇ ਰੱਖਦੇ ਫਿਰ?
ਹਾਂਜੀ ਹਾਂਜੀ, ਬੋਨਲੈਸ ਕਰਕੇ ਵੀ ਰੱਖਦੇ ਆ, ਹੱਡੀ ਵਾਲਾ ਵੀ ਹੁੰਦਾ ਇਹਨਾਂ ਕੋਲ ਜੀ।
ਓਕੇ, ਹੱਡੀ ਵਾਲਾ ਵੀ ਹੁੰਦਾ। ਅੱਜ ਆਪਾਂ ਕਿਹੜਾ ਕਿਹੜਾ ਲੈ ਕੇ ਜਾਣਾ?
ਦੋਨੇ ਲੈ ਕੇ ਜਾਣੇ ਜੀ।
ਅੱਜ ਆਪਾਂ ਦੋਨੇ ਲੈ ਕੇ ਜਾਣੇ ਆ। ਤੇ ਕਿੰਨਾ ਕਿੰਨਾ ਲੈ ਕੇ ਜਾਣਾ ਅੱਜ ਆਪਾਂ?
ਇਹ ਦੇਖੋ ਕਿੰਨਾ ਬਣਦਾ ਜੀ ਹੁਣ ਇੱਕ ਬੱਕਰੇ 'ਚ ਕਿੰਨਾ ਨਿਕਲਦਾ। ਜਿੰਨਾ
ਹੱਥਾਂ ਹੱਥਾਂ ਨਾ ਕੱਪ
ਓਕੇ,
ਹੋ ਸਕਦਾ ਉਹਨਾਂ ਲੈ ਕੇ ਜਾਵਾਂਗੇ ਵੱਧ ਤੋਂ ਵੱਧ ਜੀ।
ਧੋ ਲਾ।
ਅੱਛਾ।
ਹਾਂਜੀ ਹਾਂਜੀ।
ਤੇ ਮੈਂ ਬਾਈ ਨਾਲ ਪੁੱਛਦਾ, ਬਾਈ ਜੀ ਮੈਨੂੰ ਇੱਕ ਚੀਜ਼ ਦੱਸਿਓ ਵੀ ਇਹ ਜਿਹੜੇ ਪੀਸ ਹੁੰਦੇ ਨੇ, ਇਹ ਇਹ ਬੱਕਰੇ ਦੇ ਕਿਹੜੇ ਕਿਹੜੇ ਪਾਰਟ ਦੇ ਪੀਸ ਹੁੰਦੇ ਨੇ ਜਿਹੜੇ ਤੁਸੀਂ ਇਹ ਯੂਜ਼ ਕਰਦੇ ਹੋ ਅਚਾਰ ਵਾਸਤੇ ਸਪੈਸ਼ਲੀ?
ਆ ਲੈ। ਲੱਗਦੇ ਹੁੰਦੇ।
ਇੱਥੇ ਇਹ ਚੀਜ਼ ਹੈ ਵੀ ਸਫਾਈ ਪੂਰੀ ਜ਼ਬਰਦਸਤ ਆ। ਅੱਛਾ, ਇਹ ਭਾਜੀ ਪਹਿਲਾਂ ਕੱਟ ਕੇ ਰੱਖਿਆ ਹੋਇਆ ਤੁਸੀਂ?
ਹਾਂਜੀ ਹਾਂਜੀ, ਫਿਰ ਪਹਿਲੇ ਹੀ ਕੱਢ ਕੇ ਰੱਖਣਾ ਪੈਂਦਾ ਜੀ।
ਅੱਛਾ, ਪਹਿਲਾਂ ਹੀ ਇਹਨੂੰ ਕਰਨਾ ਪੈਂਦਾ ਆ।
ਹਾਂਜੀ। ਆ ਹੁੰਦੇ ਆ ਆਪਣੇ ਅੰਮ੍ਰਿਤਸਰੀ।
ਓਕੇ। ਅੱਛਾ, ਅੰਮ੍ਰਿਤਸਰੀ ਦੇਸੀ ਬੱਕਰੇ ਨੇ। ਕਿਆ ਬਾਤ ਹੈ ਭਾਜੀ। ਉਹ ਭਰਾਵਾ ਇੱਧਰ ਨਾ ਜੀ। ਹਾਂਜੀ ਬਾਈ ਜੀ, ਕਿਵੇਂ ਹੋ ਗਿਆ ਅਚਾਰ ਵਾਲੇ ਬੱਕਰੇ ਦਾ ਅਰੇਂਜਮੈਂਟ?
ਹਾਂਜੀ ਹਾਂਜੀ ਹਾਂਜੀ, ਹੋ ਗਈ ਜੀ।
ਕਿਆ ਬਾਤ ਹੈ ਭਾਈ, ਯਾਰ ਦੁਕਾਨ ਬੜੀ ਸਪੈਸ਼ਲ ਰੱਖੀ ਹੈ ਤੁਸੀਂ ਇੱਥੇ ਦੀ।
ਹਾਂਜੀ, ਇਹ ਆਪਾਂ ਨੂੰ ਮੈਂ ਪੂਰੀ ਮਾਰਕੀਟ 'ਚ ਇੱਕ ਦੁਕਾਨ ਵਧੀਆ ਲੱਗਦੀ ਆਪਾਂ ਨੂੰ ਜੀ ਇਹਨਾਂ ਦੀ।
ਅੱਛਾ,
ਹਾਂਜੀ, ਰਵੀ ਮੀਟ ਸ਼ਾਪ ਖੰਨਾ।
ਕਿਆ ਬਾਤ ਹੈ। ਮਤਲਬ ਇੱਥੇ ਹੋਰ ਵੀ ਬੰਦੇ ਆ ਕੇ ਆਪਣਾ ਸਮਾਨ ਲੈ ਜਾਣਾ, ਲੈ ਕੇ ਜਾ ਸਕਦੇ ਆ।
ਹਾਂਜੀ ਹਾਂ। ਹਾਂ, ਲਿਜਾ ਸਕਦੇ ਨੇ। ਹਾਂਜੀ ਹਾਂਜੀ।
ਤੇ ਇੱਧਰ ਬਾਈ ਹੁਣੀ ਆਏ, ਇੱਧਰ ਆਓ ਭਾਜੀ ਨਾਲ, ਇੱਧਰ ਆਓ ਭਾਈ ਨੂੰ ਦਿਖਾਈਏ ਅਸੀਂ।
ਹਾਂਜੀ ਹਾਂਜੀ।
ਤੇ ਇਹ ਨੇ ਬਾਈ ਹੁਣੀ। ਬਾਈ ਇੱਕ ਦਿਨ 'ਚ ਕਿੰਨੇ ਕੁ ਬੱਕਰੇ ਤੁਸੀਂ ਕਰ ਦਿੰਦੇ ਹੋ?
ਇੱਕ ਦਿਨ ਚ ਅਸੀਂ ਦਸ ਤੋਂ ਬਾਰਾਂ ਬੱਕਰੇ ਕੱਟਦੇ ਹਾਂ।
ਦਸ ਤੋਂ ਬਾਰਾਂ ਬੱਕਰੇ।
ਹਾਂਜੀ।
ਭਾਜੀ ਇੱਕ ਸਵਾਲ ਹੁੰਦਾ ਵੀ ਲੋਕ ਕਹਿ ਦਿੰਦੇ ਆ ਵੀ ਯਾਰ ਇਹ ਵਿਸ਼ੇ ਨੂੰ ਨਾ ਪਾਪ ਵਾਲੇ ਪੁੰਨ ਵਾਲੇ ਪਾਸੇ ਲੈ ਜਾਂਦੇ ਆ।
ਨਹੀਂ, ਪੁੰਨ ਦਾ ਕੀ ਆ, ਪਾਪ ਕੀ ਆ, ਠੀਕ ਹੈ ਨਾ ਜੀ। ਇਹ ਹੁਣ ਬਿਜ਼ਨਸ ਆ। ਆ ਦੇਖੋ, ਬੋਨਲੈਸ ਦੇਖੋ ਤੁਸੀਂ।
ਹਾਂ, ਕਿਆ ਬਾਤ ਹੈ। ਭਾਈ ਆਹ ਹੋ ਗਿਆ ਜੀ ਬੱਕਰੇ ਦੇ ਅਚਾਰ ਵਾਸਤੇ ਸਾਡਾ ਬੋਨਲੈਸ ਮੀਟ ਰੈਡੀ। ਤੇ ਇਹ ਸਪੈਸ਼ਲ ਦੁਕਾਨਾਂ ਤੋਂ ਹੀ ਮਿਲਦਾ, ਮਤਲਬ ਹਰੇਕ ਆਮ ਦੁਕਾਨ ਤੋਂ ਨਹੀਂ ਮਿਲਦਾ, ਤੇ ਇਸੇ ਕਰਕੇ ਇਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ ਨਾ ਭਾਜੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਬੋਨਲੈਸ ਦਾ ਮੀਟ ਆ, ਇਹ ਬਈ ਹੋਰ ਲੋਕਾਂ ਲਈ ਅਵੇਲੇਬਲ ਹੈਗਾ ਕਿ ਨਹੀਂ, ਕਿ ਪੱਲੇ ਭਰਾਵਾਂ ਇਹਨਾਂ ਨੂੰ ਮਿਲਣਾ ਆ
ਨਹੀਂ, ਕੋਈ ਗੱਲ ਨਹੀਂ, ਲੈ ਜਾਓ।
ਜੇ ਕਿਤੇ ਲੋੜ ਹੋਵੇ ਤਾਂ?
ਹਜ਼ਾਰ ਰੁਪਏ ਕਿਲੋ ਮਿਲੂਗਾ ਜੀ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਪਰ ਸਾਡੇ ਲਈ ਡਿਸਕਾਊਂਟ ਦੇਣਾ ਪੈਣਾ ਤੁਹਾਨੂੰ।
ਕੋਈ ਨਹੀਂ।
ਚਲੋ ਠੀਕ ਹੈ ਭਾਜੀ। ਹੁਣ ਆਪਾਂ ਆ ਗਏ ਦੁਬਾਰਾ ਬੰਬ ਚਿਕਨ ਕਾਰਨਰ ਤੇ, ਤੇ ਇੱਧਰ ਹੋ ਗਿਆ ਜੀ ਅਚਾਰ ਬਣਨਾ ਸ਼ੁਰੂ। ਤੇ ਬਾਈ ਕਿੰਨਾ ਤੇਲ ਜਾਣਾ ਇਹਦੇ ਵਿੱਚ?
ਇਹ ਆਪਾਂ ਸਾਰਾ ਪਾ ਦੇਣਾ ਜੀ ਇਹਦੇ ਵਿੱਚ।
ਇਹ ਕਿੰਨਾ, ਪੰਜ ਲੀਟਰ ਦੀ ਘੱਟੋ ਘੱਟ ਹੈ?
ਹਾਂਜੀ ਹਾਂਜੀ, ਚਾਰ ਲੀਟਰ ਜੀ।
ਚਾਰ ਲੀਟਰ, ਓਕੇ।
ਚਾਲੀ ਕਿੱਲੋ ਦੇ ਵਿੱਚ ਪੈਣਾ ਜੀ ਇਹ।
ਅੱਛਾ, ਚਾਲੀ ਕਿਲੋ ਦੇ ਵਿੱਚ ਚਾਰ ਕਿਲੋ ਪੈਣਾ।
ਹਾਂਜੀ।
ਜਿਹੜਾ ਬੱਕਰਾ ਆਪਾਂ ਲੈ ਕੇ ਆਏ, ਉਹ ਧੋਣ ਧੋਣ ਦੀ ਲੋੜ ਪੈਣੀ ਉਹਨੂੰ ਕਿ ਨਹੀਂ?
ਹਾਂਜੀ ਹਾਂਜੀ, ਧੋਣਾ ਹੀ ਧੋਣਾ ਆਪਾਂ।
ਅੱਛਾ,
ਹਾਂਜੀ ਹਾਂਜੀ।
ਤੇ ਲਓ ਜੀ, ਇੱਧਰ ਆ ਗਿਆ ਬੱਕਰਾ। ਇਹਨੂੰ ਹੁਣ ਸਿੱਧਾ ਇਹਦੇ ਗਰਮ ਪਾਣੀ ਵਿੱਚ ਪਾ ਦੇਣਾ ਭਾਜੀ?
ਨਹੀਂ ਜੀ, ਇਹਦੇ 'ਚ ਆਪਾਂ ਸਿਰਕਾ ਤੇ ਨੂਣ ਪਾਉਣਾ ਜੀ।
ਸਿਰਕਾ ਤੇ ਸਿਰਕਾ ਤੇ ਨਮਕ ਪਾਉਣਾ ਜੀ।
ਨੂਣ ਹੀ। ਹਾਂਜੀ ਹਾਂ।
ਠੀਕ ਹੈ ਜੀ।
ਬਹੁਤ ਆ।
ਇਧਰ ਆ ਗਿਆ ਜੀ ਸਰੋਂ ਦਾ ਤੇਲ, ਤੇ ਇਹ ਕੜਾਈ ਜਿਹੜੀ ਹੈਗੀ ਉਹ ਹੈਗੀ ਪ੍ਰੋਪਰ ਲੋਹੇ ਦੀ। ਓਕੇ ਜੀ। ਇਹ ਬਸ ਇੱਕੋ ਹੀ ਪਾਣੀ 'ਚ ਧੋ ਕੇ ਬਸ ਸੈੱਟ ਹੋ ਜਾਣਾ?
ਨਹੀਂ ਜੀ ਨਹੀਂ, ਇਹ ਤੋਂ ਬਾਅਦ ਪਲੇਨ ਪਾਣੀ 'ਚ ਫੇਰ ਆਪਾਂ ਸਾਫ਼ ਪਾਣੀ 'ਚ ਧੋਣਾ ਇਹਨੂੰ ਦੋ ਵਾਰੀ।
ਅੱਛਾ, ਇਹ ਤੋਂ ਬਾਅਦ ਫਿਰ ਸਾਫ਼ ਪਾਣੀ 'ਚ ਜਾਣਾ ਇਹਨੂੰ।
ਹਾਂਜੀ।
ਠੀਕ ਹੈ। ਅੱਛਾ, ਇਹਨੂੰ ਤਿੰਨ ਪਾਣੀ 'ਚ ਕੱਢਣਾ ਭਾਜੀ?
ਹਾਂਜੀ, ਇਹਨੂੰ ਪਹਿਲਾਂ ਸਾਫ਼ ਪਾਣੀ 'ਚ ਪਾਵਾਂਗੇ ਇਹਦੇ 'ਚ।
ਅੱਛਾ
ਹਾਂਜੀ, ਅੱਧਾ ਉਹਦੇ 'ਚ ਪਾਵਾਂਗੇ ਜੀ।
ਅੱਛਾ, ਉਹ ਫਿਰ ਫਾਈਨਲ ਪਾਣੀ ਆ ਉਹ?
ਹਾਂ ਹਾਂਜੀ, ਉਹ ਤੋਂ ਬਾਅਦ ਫਿਰ ਆ ਬੜੇ ਦੇਗੇ 'ਚ ਦੁਬਾਰਾ ਪਾਣੀ ਪਾ ਕੇ ਧੋਵਾਂਗੇ ਜੀ।
ਅੱਛਾ, ਮਤਲਬ ਪਾਣੀ ਧੋਣ ਦਾ ਪ੍ਰੋਸੀਜਰ ਕਾਫੀ ਲੰਮਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਹੈ ਸਾਰਾ ਇਹ ਬੋਨਲੈਸ ਹੀ ਇਹ ਨਾ?
ਬੋਨਲੈਸ ਜੀ।
ਹੂੰ।
ਆਪਣੇ ਆ ਫੜਾ ਦੇ ਆ ਜਾ।
ਇਹਨੂੰ ਕੀ ਕੀਤਾ ਆਪਾਂ?
ਇਹਦੇ ਨਾਲ ਹੀ ਤੇਲ ਦੀ ਸਮੈਲ ਖਤਮ ਹੋ ਜਾਂਦੀ ਹੈ, ਤੇਲ ਪਾੜਨ ਨੂੰ ਪ੍ਰੋਸੀਜਰ ਕਹਿੰਦੇ ਨੇ ਉਹਨੂੰ।
ਤੇਲ ਪਾੜਨਾ।
ਹਾਂ ਜੀ।
ਅੱਛਾ ਅੱਛਾ, ਇਹਦੇ ਵਿੱਚੋਂ ਤੇਲ ਦੀ ਸਮੈਲ ਖਤਮ ਹੁੰਦੀ। ਤੇ ਪਾਇਆ ਕੀ ਇਹਦੇ ਵਿੱਚ?
ਹਾਂ, ਇਹ ਪਾਣੀ ਹੈ ਜੀ, ਨਮਕ ਆ, ਸਿਰਕਾ ਆ।
ਪਾਣੀ, ਨਮਕ ਤੇ ਸਿਰਕੇ ਵਾਲਾ ਪਾਣੀ ਮਿਕਸ ਕਰ।
ਹਾਂ, ਕੜੱਤਣ ਨਿਕਲ ਜਾਂਦੀ ਹੈ ਜੀ ਤੇਲ ਦੀ।
ਅੱਛਾ, ਕੜੱਤਣ ਨਿਕਲ ਜਾਂਦੀ ਹੈ।
ਹਾਂਜੀ।
ਓਕੇ, ਹਾਂ, ਕੜੱਤਣ ਬਹੁਤ ਜ਼ਿਆਦਾ ਆ ਗਈ ਨਾ, ਇੱਕਦਮ ਹੋ ਗਈ।
ਤੇਰੀ ਕਰਨ ਸ਼ੇਕ ਨਾ।
ਹੂੰ।
ਉਹ ਜਿੰਨਾ ਕੱਚਾ ਪਾਣਾ ਸਾਰਾ ਬੰਦ ਹੋ।
ਅੱਛਾ, ਮਤਲਬ ਕਹਿ ਲਈਏ ਵੀ ਅਚਾਰ ਬਣਾਉਣਾ ਕੋਈ ਛੋਟੀ ਗੱਲ ਨਹੀਂ ਹੈਗੀ, ਅਚਾਰ ਬਣਾਉਣਾ ਬਹੁਤ ਵੱਡੀ ਕਾਰੀਗਰੀ ਆ। ਬਈ ਹੁਣ ਇਹਦੀ ਆਖਰੀ ਵਿਧੀ ਹੈ ਇਹ।
ਹਾਂਜੀ ਹਾਂਜੀ, ਹੁਣ ਆ ਆਖਰੀ ਵਾਰ ਧੋਣਾ ਜੀ।
ਮੈਂ ਕਿਹਾ ਵੀ ਹੁਣ ਕੜਾਈ ਕੜੂਈ ਵੀ ਪਾ ਲਈਏ ਇਹਨੂੰ ਆਪਾਂ, ਹੁਣ ਬੱਕਰਾ ਸਵੇਰ ਦਾ ਵਿਚਾਰਾ ਨਵਾ ਨਵਾ ਕੇ ਕਮਲਾ ਕਰਤਾ ਆਪਾਂ।
ਬਸ ਇਹ ਆਖਰੀ ਵਾਰ ਨਵਾਉਣਾ ਹੈ। ਹਾਂਜੀ ਹਾਂਜੀ।
ਓਕੇ। ਅੱਛਾ, ਇਹ ਪਾਣੀ ਚੋਂ ਇੱਦਾਂ ਹੀ ਕੱਢ ਕੇ ਪਾ ਦੇਣਾ ਭਾਈ, ਸੁਕਾਉਣ ਦੀ ਲੋੜ ਨਹੀਂ ਪੈਂਦੀ ਇਹਨੂੰ?
ਹਾਂਜੀ, ਨਾ ਨਾ ਜੀ, ਨਾ ਨਾ,
ਇਹਨੂੰ ਸੁਕਾਉਣ ਦੀ ਲੋੜ ਨਹੀਂ? ਓਹੋ।
ਇਹਦਾ ਪਾਣੀ ਵਿੱਚੇ ਜਲ ਜਾਣਾ ਜੀ ਤੇਲ ਦੇ।
ਅੱਛਾ, ਇਹ ਤੇਲ ਨੇ ਉਹਨੂੰ ਸਾੜ ਦੇਣਾ ਆਪਣੇ ਆਪ ਹੀ।
ਹਾਂ ਹਾਂ ਜੀ।
ਓਕੇ। ਜਿਹੜਾ ਫਿਰ ਤੜਕਾ ਬਣਾਉਣਾ ਆ ਉਹ ਤੁਸੀਂ ਅੱਡ ਬਣਾਉਂਦੇ ਹੋ ਕਿ ਇਹਦੇ ਵਿੱਚੇ ਬਾਅਦ 'ਚ ਬਣਾਉਣਾ?
ਹਾਂ, ਉਹ ਨਹੀਂ, ਅੱਡ ਅੱਡ ਬਣੂਗਾ ਜੀ।
ਅੱਛਾ, ਉਹ ਤੜਕਾ ਅੱਡ ਬਣਨਾ।
ਹਾਂ ਜੀ।
ਇਹ ਟੋਟਲ ਕਿੰਨਾ, ਚਾਲੀ ਕਿਲੋ ਇਹ?
ਬੜੇ
ਫਿਰ ਇਹਦੇ ਵਾਸਤੇ ਮਸਾਲਾ ਬਣਾਉਣ ਲਈ ਵੀ ਤਾਂ ਕਾਫੀ ਸਮਾਨ ਚਾਹੀਦਾ ਹੋਣਾ।
ਹਾਂ, ਸਭ ਕੁਝ ਰੈਡੀ ਹੈ।
ਓਕੇ। ਅੱਛਾ, ਬਾਕੀ ਸਮਾਨ ਸਾਰਾ ਰੈਡੀ ਆ?
ਲਸਣ ਅਦਰਕ ਦਾ ਪੇਸਟ ਬਣਾਇਆ ਹੋਇਆ।
ਘੱਟੋ ਘੱਟ ਇੰਨੇ ਇੰਨੇ ਅਚਾਰ ਵਿੱਚ ਘੱਟੋ ਘੱਟ ਦਸ ਪੰਦਰਾਂ ਕਿਲੋ ਦਾ ਮਸਾਲਾ ਚਾਹੀਦਾ ਹੋਊਗਾ ਕਿ ਨਹੀਂ?
ਨਹੀਂ ਨਹੀਂ, ਦੋ ਤਿੰਨ ਕਿਲੋ ਬਸ, ਇਹਦਾ ਮਸਾਲਾ ਥੋੜੀ ਵੇਚਣਾ।
ਬਸ। ਅੱਛਾ, ਲਓ ਇਹ ਦੇਖ ਸਕਦੇ ਹੋ ਸਾਰਾ ਦਾ ਸਾਰਾ ਬੱਕਰਾ ਜਿਹੜਾ ਆ ਉਹਦੇ ਵਿੱਚ ਆ ਗਿਆ। ਇਹ ਇਹਦਾ ਫਸਟ ਸੈਕਿੰਡ ਸੈਕਿੰਡ ਪਾਰਟ ਆ ਗਿਆ ਨਾ। ਪਹਿਲਾਂ ਇਹਨੂੰ ਧੋਣਾ, ਉਸ ਤੋਂ ਬਾਅਦ ਵਿੱਚ ਫਿਰ ਇਹਨੂੰ ਇਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਇਹਨੂੰ ਖੋਏ ਵਾਂਗੂ
ਹਾਂਜੀ ਹਾਂ ਹਾਂ ਜੀ, ਭੁੰਨਣਾ ਜੀ ਇਹਨੂੰ ਇਹਦੇ 'ਚ, ਆਪ ਹੀ ਪਾਣੀ ਛੱਡੂਗਾ ਜੀ, ਇਹਦੇ ਵਿੱਚ ਹੀ ਡਲ ਜਾਣਾ ਪਾਣੀ ਸਾਰਾ।
ਭੁੰਨਣਾ। ਅੱਛਾ, ਓਕੇ।
ਹਾਂਜੀ,
ਤੇ ਇਹ ਇਹਨੂੰ ਹਜੇ ਕਿੰਨਾ ਹੁਣ ਇਹ ਜਿਹੜਾ ਪ੍ਰੋਸੀਜਰ ਹੈ ਕਿੰਨੇ ਟਾਈਮ ਤੱਕ ਚੱਲਣਾ ਇਹਦਾ
ਇਹ ਹਲੇ ਜੀ ਤਿੰਨ ਚਾਰ ਘੰਟੇ ਲੱਗ ਜਾਣੇ ਆ।
ਇਹਨੂੰ ਇਸੇ ਪ੍ਰੋਸੀਜਰ ਦੇ ਵਿੱਚ?
ਤੇ ਇਧਰ ਲੋ ਜੀ, ਬੱਕਰਾ ਹੋ ਰਿਹਾ ਰੈਡੀ। ਇਧਰ ਚੈੱਕ ਕਰੋ ਪਾਣੀ ਇਹਨਾਂ ਦੇ। ਭਾਈ, ਕੀ ਪਾਉਣ ਲੱਗੇ ਹੁਣ?
ਇਹ 'ਚ ਸਿਰਕਾ ਪਾਉਣ ਲੱਗੇ ਆ ਜੀ।
ਅੱਛਾ ਜੀ, ਇਹ ਕਿੰਨਾ ਸਿਰਕਾ ਪਾਉਂਦੇ ਭਾਜੀ ਇਹਦੇ ਵਿੱਚ?
ਅੱਧੀ ਕੁ ਬੋਤਲ ਪਾਈ ਆ ਜੀ ਆਪਾਂ।
ਅੱਧੀ ਕੁ ਬੋਤਲ ਪਾਉਂਦੇ ਹੋ ਨਾ?
ਹਾਂ ਜੀ।
ਯਾਰ, ਇਹਦੇ ਵਿੱਚ ਤਾਂ ਪਾਣੀ ਬਹੁਤ ਹੋ ਗਿਆ, ਪਾਣੀ ਤਾਂ ਤੁਸੀਂ ਪਾਇਆ ਨਹੀਂ ਇਹ 'ਚ।
ਇਹ ਪਾਣੀ ਬੱਕਰੇ ਨੇ ਛੱਡਤਾ ਜੀ ਨੂਣ ਪਾਉਣ ਕਰਕੇ।
ਅੱਛਾ,
ਆਪਾਂ ਇਹਦੇ 'ਚ ਨਮਕ ਪਾਇਆ ਨਾ, ਉਹਦੇ ਕਰਕੇ ਪਾਣੀ ਛੱਡਤਾ ਬੱਕਰੇ ਨੇ।
ਇਹ ਨ- ਇਹ ਜਿਹੜਾ ਪਾਣੀ ਪਹਿਲਾਂ ਨਵਾਇਆ ਸੀ ਬੱਕਰੇ ਨੂੰ ਤਾਂ ਕਰਕੇ?
ਹਾਂ ਹਾਂ ਜੀ ਹਾਂ।
ਕਿਆ ਬਾਤ ਹੈ।
ਇਹਦੇ ਨਾਲ ਆਪਾਂ ਨੂੰ ਇਹੀ ਫਾਇਦਾ ਵੀ ਆਪਾਂ ਨੂੰ ਪਾਣੀ ਕੱਢਣ ਦੀ ਲੋੜ ਨਹੀਂ ਪੈਂਦੀ, ਜਿੱਦਾਂ ਲੋਕ ਬਾਲਦੇ ਨੇ।
ਅੱਛਾ
ਹਾਂ, ਉਹ ਜਿਹੜੇ ਇਹਦੇ ਜ਼ਰੂਰ ਤੱਤ ਹੁੰਦੇ ਨੇ, ਉਹ ਪਾਣੀ ਦੇ ਵਿੱਚ ਹੀ, ਇਹਦੇ ਵਿੱਚ ਹੀ ਰਹਿਣਗੇ ਜੀ।
ਅੱਛਾ, ਜਿਹੜਾ ਉਹ ਜਿੰਨਾ ਕੁ ਪਾਣੀ ਇਹਦੇ ਵਿੱਚ ਹੈਗਾ ਆ, ਉਹ ਇਹਦੇ ਵਿੱਚ ਹੀ ਰਹਿਣਾ ਆ?
ਹਾਂ ਹਾਂ, ਵਿੱਚ ਹੀ ਰਹਿਣਾ ਹੀ, ਉੜ ਜਾਣਾ ਪਾਣੀ ਨੇ, ਕੱਢਣਾ ਨਹੀਂ ਹੈਗਾ ਪਾਣੀ।
ਮਤਲਬ ਇਹ ਨਹੀਂ ਹੈਗਾ ਵੀ ਜਿਵੇਂ ਅੱਜ ਕੱਲ ਉਹ ਲੋਕ ਕਰਦੇ ਨੇ ਵੀ ਪਹਿਲਾਂ ਉਹਨੂੰ ਉਬਾਲ ਲਿਆ, ਹਾਂ, ਫਿਰ ਉਹਨੂੰ ਫਰਾਈ ਕਰ ਲਿਆ।
ਹਾਂਜੀ, ਬਾਲ ਕੇ ਪਾਣੀ ਡੋਲਤਾ, ਉਹਦਾ ਫਾਇਦਾ ਨਹੀਂ। ਨਾ ਜੀ ਨਾ, ਇਹਦੇ ਵਿੱਚੇ ਪਾਣੀ ਰਹੂਗਾ ਜੀ, ਵਿੱਚੇ ਖਤਮ ਹੋਣਾ ਪਾਣੀ ਨੇ।
ਓਕੇ, ਕਿਆ ਬਾਤ ਹੈ ਭਾਜੀ। ਤੇ ਇਹਦੇ ਵਿੱਚ ਹੋਰ ਹਜੇ ਕਾਫੀ ਸਮਾਨ ਆਉਣਾ ਭਾਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਹੋਰ ਜੀ ਨੂੰ ਦਮ ਦਵਾ।
ਅੱਛਾ, ਹੁਣ ਵਾਰੀ ਆ ਗਈ ਦਮ ਲਵਾਉਣ ਦੀ ਇਹਦੀ।
ਆਹੋ, ਚਲੋ ਇੱਕ ਜਾ ਕੇ ਦੋ ਤਿੰਨ ਮਿੰਟ ਬੜਾ
ਇਹ ਕਿੰਨਾ ਟਾਈਮ ਦਮ ਲੱਗਣਾ ਇਹਨੂੰ ਭਾਜੀ?
ਇਹ ਜੀ ਅੱਧਾ ਅੱਧਾ ਘੰਟੇ ਬਾਅਦ ਇਹਨੂੰ ਹਿਲਾ ਹਿਲਾ ਕੇ ਦੇਖਾਂਗੇ ਆਪਾਂ।
ਅੱਛਾ,
ਥੋੜਾ ਜਿਹਾ ਪਾਇਆ।
ਹਾਂਜੀ ਭਾਈ ਜੀ, ਇਹ ਕਿਹੜਾ ਮਸਾਲਾ ਆ?
ਇਹ ਜੀ ਆ ਸਾਡੇ ਫਾਦਰ ਸਾਹਿਬ ਦਾ ਆਪ ਹੱਥ ਪਸਾਇਆ ਹੋਇਆ ਹੱਥ ਦਾ।
ਅੱਛਾ
ਹਾਂਜੀ, ਇਹ ਖੜੇ ਮਸਾਲੇ ਲੈ ਕੇ ਆਪਾਂ ਆਪ ਪਸਾਈ ਦੇ ਜੀ।
ਅੱਛਾ
ਹਾਂਜੀ, ਇਹਦੇ 'ਚ ਕੀ ਹੈ ਮੈਨੂੰ ਵੀ ਨਹੀਂ ਪਤਾ, ਇਹ ਸਾਡੇ ਫਾਦਰ ਸਾਹਿਬ ਨੂੰ ਹੀ ਪਤਾ ਜੀ।
ਅੱਛਾ, ਕੀ ਬਾਤ ਹੈ ਜੀ।
ਹਾਂ ਹਾਂ ਜੀ।
ਚਲੋ ਜੀ। ਬਈ ਇਹ ਲਸਣ ਕਾਹਲੀ ਕੱਚਾ ਪਾ ਦਿੰਦੇ ਹੋ ਇਸ ਤਰੀਕੇ ਨਾਲ ਫਰਾਈ ਕਰਕੇ?
ਹਾਂਜੀ, ਇਹ ਇਹ ਸਾਫਤਾ ਜਦੋਂ ਵਧੀਆ ਲੱਗਦਾ ਜੀ ਵਿੱਚ।
ਇਹ ਫਰਾਈ ਕਰਕੇ ਕਾਹਲੀ ਪਾਉਂਦੇ ਹੋ? ਅੱਛਾ,
ਹਾਂ, ਇਹ ਸਾਫਤਾ ਹੀ ਹੋਵੇ, ਲਸਣ ਅਦਰਕ ਦਾ ਪੇਸਟ ਵੀ ਪਾਵਾਂਗੇ, ਇਹ ਸਾਫਤਾ ਵੀ ਹੈ।
ਓਕੇ।
ਹਾਂ,
ਤੇ ਲਓ ਜੀ ਭਾਜੀ, ਇਹ ਆ ਗਿਆ ਤੁਹਾਡਾ ਅਦਰਕ ਤੇ ਲਸਣ ਦਾ ਪੇਸਟ। ਤੇ ਬਾਈ ਹੁਣ ਕਿੰਨਾ ਟਾਈਮ ਲੱਗਣਾ ਉਹਨੂੰ ਬੱਕਰੇ ਦੇ ਅਚਾਰ ਨੂੰ?
ਇਹ ਬਾ ਹੁਣ ਥੋੜਾ ਹੀ ਟਾਈਮ ਹੈ ਜੀ, ਬਹੁਤ ਸਬਰ ਤੁਹਾਨੂੰ ਕਰਾ ਲਿਆ।
ਬਸ ਦਸ ਪੰਦਰਾਂ ਮਿੰਟ ਲੱਗ ਜਾਣਗੇ ਹੋਰ?
ਹਾਂ ਜੀ, ਪੰਦਰਾਂ ਵੀਹ ਮਿੰਟ ਲੱਗ ਜਾਣੇ ਹਲੇ।
ਲੱਗ ਜਾਣੇ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਭਾਈ, ਇਧਰ ਅਸੀਂ ਕਹਿੰਦੇ ਵੀ ਅੱਜ ਵੀਡੀਓ ਬਣ ਜਾ ਸਾਡੇ ਬੱਕਰੇ ਦੇ ਅਚਾਰ ਦੀ, ਅਸੀਂ ਤਾਂ ਕਿਤੇ ਹੋਰ ਦਾ ਬੱਕਰਾ ਢਾਇਆ ਹੋਵੇ, ਕਿਉਂਕਿ ਆਫ ਕੈਮਰਾ ਇੱਥੇ ਇੱਕ ਬੱਕਰਾ ਬਹੁਤ ਆਵਾਜ਼ਾਂ ਮਾਰਦਾ ਫਿਰਦਾ ਸੀਗਾ ਤੇ ਮਸੋਂ ਮਸੀਂ ਬਚਾ ਹੀ ਹੋਇਆ ਅੱਜ।
ਨਾ ਬਣ ਗਈ, ਬਣ ਗਈ ਬਸ। ਹਾਂਜੀ ਹਾਂ।
ਵੈਸੇ ਜਦੋਂ ਕਿ ਰੈਸਟੋਰੈਂਟ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਤਾਂ ਆ ਲਾਜ਼ਮੀ ਹੋ ਜਾਂਦੀਆਂ ਨੇ।
ਦੇਖੋ ਜੀ, ਦੁਨੀਆ ਦੇ ਹਰੇਕ ਟਾਈਪ ਦੇ ਲੋਕ ਨੇ, ਬਹੁਤ ਵਧੀਆ ਵੀ ਨੇ ਤੇ ਬਹੁਤ ਘਟੀਆ ਵੀ ਨੇ।
ਹਾਂ ਬਿਲਕੁਲ, ਘਟੀਆ ਵੀ ਨਹੀਂ।
ਆਪਾਂ ਨੂੰ ਦੋਨਾਂ ਦਾ ਸਾਹਮਣਾ ਕਰਨਾ ਪੈਂਦਾ ਜੀ। ਹਾਂ, ਤੇ ਦੋਨਾਂ ਲਈ ਆਪਣਾ ਵੱਖਰਾ ਵੱਖਰਾ ਸੁਭਾਅ।
ਬਿਲਕੁਲ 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 ਬਿਲਕੁਲ। ਤੇ ਲਓ ਜੀ, ਬੱਕਰਾ ਹਜੇ ਸਾਡਾ ਵਾਹਵਾ ਲੰਮਾ ਪਾ ਪੈ ਗਿਆ ਅੱਜ। ਹਾਂਜੀ ਬਾਈ ਜੀ, ਆ ਗਿਆ ਮਸਾਲੇ ਦੀ ਵਾਰੀ।
ਹਾਂਜੀ ਹਾਂ, ਇਹ ਆਪਣੀ ਹਲਦੀ ਹੈ ਜੀ।
ਇਹ ਕਿਹੜੇ ਕਿਹੜੇ ਮਸਾਲੇ ਆ ਗਏ? ਓਕੇ,
ਹਾਂਜੀ, ਤੇ
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਆ ਫੜੋ ਫੜੋ ਫੜੋ। ਹਾਂਜੀ ਭਾਜੀ,
ਪਾ ਦਾਂ? ਆਹ ਆਪਣੇ ਘਰ ਦਾ ਜਿਹੜਾ ਪੀਸਾ ਮਸਾਲਾ ਉਹ ਵਾਲਾ ਜੀ। ਇਹਦੇ 'ਚ ਗਰਮ ਮਸਾਲਾ ਜੀ, ਮੀਟ ਮਸਾਲਾ ਆ, ਦੇਗੀ ਮਿਰਚ ਆ, ਲਾਲ ਮਿਰਚ ਆ, ਨਮਕ ਆ ਅਤੇ ਕਾਲੀ ਮਿਰਚ ਆ ਅਤੇ ਧਨੀਆ ਪਾਊਡਰ ਆ ਜੀ।
ਘੱਟ ਕਰ ਘੱਟ ਕਰ। ਦੇਖੀ ਬੱਚੇ ਲੈ ਕੇ ਪਾ ਦੇ, ਦੇਖੀ ਬੱਚੇ ਭੁੱਲ ਗਿਆ। ਹੋਰ ਪਾ ਦੇਣਾ, ਭੱਜ ਭੱਜ ਕੇ ਲੈ, ਡੱਬੀ ਚੱਕ ਲੈ।
ਹਾਂਜੀ ਭਾਜੀ, ਇਹ ਆ ਗਈ ਅਜਵੈਣ।
ਇਹ ਆ ਗਈ ਜੀ ਅਜਵਾਇਣ ਜੀ।
ਅੱਛਾ ਜੀ,
ਹਾਂ, ਇਹ ਜਿਹੜੇ ਆਪਾਂ ਲਸਣ ਫਰਾਈ ਕੀਤੇ ਸੀਗੇ ਜੀ।
ਓਕੇ।
ਹਾਂਜੀ,
ਹਾਂਜੀ ਭਾਜੀ, ਹੁਣ ਬੱਕਰੇ ਦੀ ਵਾਰੀ ਕਦੋਂ ਆਉਣੀ ਇਹਦੇ ਚ ਪਾਉਣ ਦੀ?
ਬਸ ਆਹ ਮਸਾਲਾ ਤਿਆਰ ਹੈ ਜੀ, ਆਪਾਂ ਇਹ ਚੱਕ ਕੇ ਬੜੇ ਕੜਾਹੇ 'ਚ ਪਾ ਲੈਣਾ ਬੱਕਰੇ ਵਾਲੇ 'ਚ।
ਓਕੇ, ਉਹ ਤੋਂ ਬਾਅਦ ਫਿਰ ਸੇਕ ਸੂਕ ਦੇਣ ਦੀ ਲੋੜ ਆ ਕਿ ਨਹੀਂ?
ਹਾਂਜੀ, ਨਹੀਂ ਜੀ, ਨਹੀਂ ਨਹੀਂ ਨਹੀਂ, ਬਸ ਜੀ, ਉਹ ਤੋਂ ਬਾਅਦ ਤਿਆਰ ਆ ਬੱਕਰਾ।
ਅੱਛਾ, ਮਤਲਬ ਹੁਣ ਤੁਹਾਡਾ ਮਸਾਲਾ ਹੋ ਗਿਆ ਰੈਡੀ ਤੇ ਹੁਣ ਤਿਆਰ ਆ ਜੀ ਜਾ ਕੇ ਆਪਣੇ ਇਹ ਬੱਕਰੇ ਵਾਲੇ ਜਾਣ ਜੀ, ਹੈ ਨਾ ਜੀ?
ਹਾਂਜੀ ਹਾਂਜੀ,
ਚੱਕ ਲਈ।
ਚਲੋ ਜੀ ਭਾਜੀ, ਚਲੋ ਚੱਕ ਲਿਓ ਭਾਜੀ ਇਹਨੂੰ।
ਗਰਮ ਆ।
ਇੱਧਰੋਂ ਤਾਂ ਠੰਡਾ ਹੈ।
ਕੱਪੜਾ ਲਾਇਆ, ਗਰਮ ਤਾਂ ਹੋਊਗਾ।
ਆਹ ਲੈ ਲਓ ਕੋਲੀ ਜੀ,
ਇਹਨਾਂ ਨੂੰ ਸਲਾਹ ਦਿਆ ਕਰੋ, ਮਤ ਦਿਆ ਕਰੋ ਥੋੜੀ ਜਿਹੀ।
ਨਾ ਨਾ, ਹਾਂ, ਬਿਲਕੁਲ।
ਇਹ ਖਾਂਦੇ ਤਾਂ ਹੈ ਨਹੀਂ, ਬੇਸ਼ੱਕ ਟੇਸਟ ਦਾ ਪਤਾ ਲੱਗੇ।
ਉਹ ਤਾਂ ਉਹ ਆ ਦੇਖ ਲਾ ਮੁੰਡੇ ਨੇ ਉੱਪਰ ਹੀ ਉਹ ਲੈ ਕੱਪੜਾ ਦੇ ਲਾ ਯਾਰ ਕੋਲ।
ਫੜਾ ਫੜਾ ਫੜਾ। ਚੱਕ ਤਾਂ ਹੁੰਦਾ ਹੱਥ ਸਾਰਾ।
ਘੁਮਾ ਦਿਓ।
ਕਿਆ ਬਾਤ ਹੈ ਭਾਜੀ, ਆਹ ਹੁਣ ਬਣੀ ਨਾ ਗੱਲ। ਓਏ ਹੋਏ ਹੋਏ।
ਭਾਜੀ ਕਿਵੇਂ ਲੱਗ ਰਿਹਾ ਫਿਰ ਦੇਖਣ ਨੂੰ ਅਚਾਰ?
ਹਾਂ, ਦੇਖਣ ਨੂੰ ਐਨ ਪੂਰਾ ਵਧੀਆ ਸੁਨਹਿਰੀ ਲੱਗਦਾ ਜੀ ਪੂਰਾ।
ਓਏ ਹੋਏ ਹੋਏ, ਪੂਰਾ ਲਹਿਰਾਂ ਕੱਢੂ।
ਲਾਲਾਂ ਨਿਕਲਦੀਆਂ ਨੇ ਹੁਣ।
ਓਏ ਹੋਏ ਹੋਏ ਹੋਏ, ਕੀ ਬਾਤ ਹੈ ਜੀ, ਕੀ ਬਾਤ।
ਦੇਖਦੇ ਆ ਵੀ ਹਾਂ, ਇਹ ਟੈਸਟ ਦੇਖੀਏ ਕਿਵੇਂ ਆ।
ਓ ਵਾਹ ਜੀ ਵਾਹ, ਬਸ ਉਹੀ ਆ, ਮੈਂ ਵੀ ਵੇਟ ਕਰ ਰਿਹਾ ਵੀ ਕਦੋਂ ਤਿਆਰ ਹੋਵੇ, ਫਿਰ ਆਪਾਂ ਦੋਨੇ ਭਰਾ ਟੇਸਟ ਕਰੀਏ ਇਹਨੂੰ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂ। ਉਹ ਦਿਖਾ ਭਾਈ, ਉਹ ਬਣਾ ਥੱਲੇ ਰੱਖਣ ਨੂੰ ਐ, ਇਹ ਹਿਲਦੀ ਹੈ।
ਬਸ ਘੁਲਦਾ ਫਿਰ, ਘੁਲਦਾ ਵਾ।
ਆ ਚੱਕਾ ਲਾ ਕੋਲੇ ਤਾਂ ਪਹਿਲੇ ਹੋਇਆ।
ਲੋ ਜੀ, ਦਰਸ਼ਕਾਂ ਦੀ ਡਿਮਾਂਡ ਸੀਗੀ ਵੀ ਅਚਾਰ ਬੱਕਰੇ ਦਾ ਬਣਨਾ ਦਿਖਾ ਦੇ। ਅਸੀਂ ਹੁਣ ਬੱਕਰਾ ਲੈਣ ਤੋਂ ਲੈ ਕੇ ਬੱਕਰਾ ਬਣਾਉਣ ਤੱਕ ਸਾਰਾ ਤੁਹਾਨੂੰ ਪ੍ਰੋਸੀਜਰ ਦੱਸਤਾ। ਹੁਣ ਜੇ ਕਿਸੇ ਨੇ ਬਣਾ ਕੇ ਆਪਣੇ ਘਰ ਵੀ ਖਾਣਾ ਖਾ ਸਕਦੇ ਹੋ ਭਾਈ। ਕਿਆ ਬਾਤ ਹੈ ਭਾਜੀ, ਓਏ ਹੋਏ ਹੋਏ। ਅਗਲੀ ਪਹਿਲਾਂ ਦਾ ਨਾਂ ਦੱਸੋ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਕੀ ਕੰਮ ਕਰਦੇ ਹੋ?
ਅਸੀਂ ਕਾਰਪੈਂਟਰ ਦਾ, ਇਹ ਨਾਲ ਗੁਆਂਢੀ ਆ।
ਕਾਰਪੈਂਟਰ ਦਾ। ਪਹਿਲਾਂ ਮੈਨੂੰ ਤੁਸੀਂ ਸਲਾਹ ਦਿੱਤੀ ਸੀ ਥੱਲੇ ਵੀ ਉਹ ਥੱਲੇ ਉਹਦੀ ਬਣਾ ਕੇ ਰੱਖ ਲਈਏ ਵੀ ਕਣ ਉਹ ਹਿੱਲੇ ਨਾ।
ਹਾਂਜੀ ਹਾਂ, ਹਾਂਜੀ ਹਾਂ, ਉਹ ਹਾਂਜੀ ਹਾਂ, ਬਿਲਕੁਲ।
ਪਹਿਲਾਂ ਤਾਂ ਹੁਣ ਤੁਸੀਂ ਬਣਾ ਕੇ ਦੇਣੀ ਆ ਉਹਨਾਂ ਨੂੰ।
ਉਹ ਘੜੇਸੜੀ ਕਹਿੰਦੇ ਨੇ ਉਹਨੂੰ। ਹਾਂ, ਉਹ ਬਣਾ ਕੇ ਦੇਣੀ ਹੈ ਇਹਨਾਂ ਨੂੰ, ਕਿਉਂਕਿ ਉਹ ਕੜਾਹੀ ਜਾਂ ਲਾਉਂਦੇ ਨੇ, ਕ- ਖੁਰਚਣਾ ਮਾਰਦੇ ਨੇ ਵੀ ਇੱਧਰ ਨੂੰ ਇੱਧਰ ਨੂੰ ਡੋਲਦੀ ਆ ਉਹ।
ਹਾਂ, ਉਹ ਹੁਣ ਬਣਾ ਕੇ ਦੇਣੀ ਆ ਬਈ। ਆਏ ਹਾਏ ਹਾਏ, ਜਾਂ ਫਿਰ ਉਧਰ ਨੂੰ। ਭਾਈ ਹੁਣ ਵਾਰੀ ਆ ਗਈ ਅਚਾਰ ਦੀ, ਤੇ ਤੁਸੀਂ ਇਹਨਾਂ ਦੇ ਹੈਗੇ ਆ ਬੈਸਟ ਟੇਸਟਰ, ਤੇ ਹੁਣ ਕਰੋ ਟੇਸਟ।
ਹਾਂ ਹਾਂਜੀ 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 ਹਾਂ, ਬਿਲਕੁਲ ਬਿਲਕੁਲ।
ਪਹਿਲਾਂ ਤੁਸੀਂ ਟੇਸਟ ਕਰੋ ਭਾਜੀ, ਕਰੋ ਟੇਸਟ ਜੀ।
ਅਸੀਂ ਤਾਂ ਵੈਸੇ ਜਾਂ ਬਣ ਜਾਂਦਾ ਅਸੀਂ ਕਰਦੇ ਹੀ ਰਹਿੰਦੇ ਹਾਂ ਜੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ ਹਾਂ।
ਦੱਸੋ ਜਰਾ ਵੀ ਯਾਰ ਕੀ ਕਿੱਦਾਂ ਦਾ ਬਣਿਆ?
ਹੂੰ
ਕਸਰ ਹੈਗੀ ਵਿੱਚ ਕੋਈ ਕਸਰ?
ਵਾਧੂ ਨਜ਼ਾਰਾ, ਤੁਸੀਂ ਆਪ ਚੈੱਕ ਕਰ ਲਓ।
ਓਹ ਕੀ ਬਾਤ ਹੈ।
ਹੂੰ ਹੂੰ ਹੂੰ
ਲਓ ਜੀ, ਹੁਣ ਵਾਰੀ ਹੈਗੀ ਆਪਣੀ ਟੇਸਟਿੰਗ ਦੀ, ਤੇ ਬਾਈ ਨੇ ਦੱਸਤਾ ਕਹਿੰਦੇ ਬਹੁਤ ਵੱਧ ਨਜ਼ਾਰੇ ਆ। ਤੇ ਇੱਕ ਫੋਟੋ ਥੰਬਨੇਲ ਲਈ ਵੀ ਆ ਜਾਵੇ ਮੇਰੇ ਨਾਲ ਇਸ ਤਰੀਕੇ ਨਾਲ। ਵਾਹ, ਓਕੇ, ਚਲੋ ਜੀ, thank you. ਓਹੋ
ਕੋਈ ਮਤਲਬ ਨਹੀਂ, ਜੇ ਹੁੰਦਾ ਆਪਾਂ ਮਾੜਾ ਕਹਿ ਵੀ ਸਕਦੇ ਸੀ, ਕੋਈ ਹੈ ਨਹੀਂ।
ਹਾਂ, ਸੱਚੀ ਗੱਲ ਆ ਬਾਈ, ਇੰਨਾ ਜ਼ਬਰਦਸਤ ਬੱਕਰਾ ਤੋਂ ਜ਼ਿਆਦਾ ਭੱਜਿਆ
ਨਾ ਮਸਾਲਾ ਵੱਧ ਨਾ ਘੱਟ।
ਨਾ ਘੱਟ।
ਉਹ ਕਈ ਵਾਰ ਆਪਾਂ ਨੂੰ ਕਹਿ ਟੈਸਟ ਕਰ ਲਓ, ਚਲੋ ਆਪਾਂ ਖਾਣ ਪੀਣ ਦੇ ਸ਼ੌਕੀਨ ਆ,
ਹਾਂ, ਸ਼ੌਕੀਨ ਆ।
ਆਪਾਂ ਕਰਕੇ ਦੱਸ ਦਈਦਾ ਵੀ ਘਾਟ ਵੱਧ ਕਾਹਦੀ ਆ, ਨੂਨ ਦੀ ਕਾਹਦੀ ਆ, ਮਸਾਲਿਆਂ ਦੀ ਆ।
ਹਾਂ, ਹੂੰ
ਜੇ ਮਸਾਲੇ ਵੱਧ ਪੈ ਗਏ ਤਾਂ ਕੜੱਤਣ ਹੋ ਗਈ, ਜੇ ਘੱਟ ਪੈ ਗਏ ਉਹਦਾ ਮਟਾਸ ਹੋ ਗਈ।
ਹੂੰ ਕੜਤਲ ਹੋ ਗਈ। ਅੱਛਾ, ਅੱਜ ਬੱਕਰਾ ਪੂਰਾ ਖੁਰ ਗਿਆ ਨਾ
ਪੂਰਾ ਜੀ ਪੂਰਾ ਐਨ।
ਇਹ ਬਾਈ, ਮੈਨੂੰ ਨੀ ਸਮਝ ਆਈ, ਪਾਣੀ ਇਹ ਪਾਉਂਦੇ ਨਹੀਂ ਤੇ ਇਹ ਨਾ ਹੀ ਫਰਾਈ ਕਰਦੇ ਆ ਨਾ ਹੀ ਇਹਨੂੰ ਉਬਾਲਦੇ ਆ, ਤਾਂ ਨਰਮ ਦੇਖੋ ਕਿੰਨਾ ਹੋ ਗਿਆ।
ਹੂੰ ਆ ਪੂਰਾ ਐ ਵਧੀਆ, ਤੇਲ ਤੂਲ ਪਾ ਕੇ ਆਪਣੇ ਆ ਬਹੁਤ ਨਜ਼ਾਰਾ ਪੂਰਾ ਆ ਗਿਆ ਇਹਨੂੰ।
ਕਿਆ ਬਾਤ ਹੈ ਭਾਜੀ, ਵਾਕਈ ਪੂਰਾ ਬਹੁਤ ਵਧੀਆ।
ਲੈ ਇੱਕ ਚਮਚਾ ਹੋਰ ਦੇ ਦਿਓ ਹੁਣ।
ਹੂੰ ਹੂੰ ਨਹੀਂ, ਆਹ ਲਓ ਨਾ ਬੱਕਰਾ ਲਓ ਭਾਜੀ, ਨਾਲ ਬੱਕਰਾ ਤਾਂ ਲਓ ਭਾਜੀ।
ਹਾਂ ਹਾਂ, ਨਾ ਨਾ ਨਾ, ਕੋਈ ਨੀ, ਕੋਈ ਨੀ। ਹੂੰ ਹੂੰ
ਜੋ ਸਵਾਦ ਮਸਾਲੇ ਜ਼ਿਆਦਾ,
ਮਹਾ ਨਜ਼ਾਰਾ ਜੀ।
ਓਏ ਸੱਚੀ ਗੱਲ ਆ, ਬਹੁਤ ਜ਼ਬਰਦਸਤ। ਤੇ ਬਾਈ ਆ ਜਾ ਨਾਲ ਮੜ ਜਾ।
ਜਿਹੜਾ ਬੰਦਾ ਖਾਊਗਾ ਬਾਹਰ ਬਾਹਰ ਆਊਗਾ। ਹੈ ਨਹੀਂ।
ਵਾਕਈ ਭਾਜੀ ਬਾਈ ਉਦੋਂ ਆਪਾਂ ਅਚਾਰ ਟੇਸਟ ਕੀਤਾ ਸੀ, ਉਦੋਂ ਦੇ ਅਚਾਰ ਨੇ ਅੱਜ ਇਹਨੂੰ ਲਗਭਗ ਸੌ ਗੁਣਾ ਵਧਾਤਾ।
ਹਾਂਜੀ ਹਾਂਜੀ। ਹਾਂਜੀ।
ਵਾਕਈ ਜ਼ਬਰਦਸਤ ਅਚਾਰ ਆ ਬਾਈ। ਹੁਣ ਤੁਸੀਂ ਸਾਨੂੰ ਦੱਸ ਦਿਓ ਪੂਰੀ ਦੀ ਪੂਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਬੱਕਰੇ ਦਾ ਮੀਟ ਲੈਣ ਤੋਂ ਲੈ ਕੇ ਬੱਕਰਾ ਦਾ ਅਚਾਰ ਬਣਾਉਣ ਤੱਕ,
ਹੂੰ
ਹਾਂਜੀ।
ਕਿਉਂਕਿ ਮਿਹਨਤ ਬਹੁਤ ਕਰਦੇ ਆ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਜਦੋਂ ਹਨੇਰਾ ਹੋ ਗਿਆ ਪੂਰਾ।
ਬਿਲਕੁਲ ਜੀ। ਹੂੰ
ਤੇ ਹੁਣ ਇਹਨਾਂ ਦਾ ਬਣਦਾ ਘੱਟੋ ਘੱਟ ਇਹਦੇ ਜ਼ਿਆਦਾ ਨਹੀਂ ਹਜ਼ਾਰ ਲਾਈਕ ਤਾਂ ਬਣਦੇ ਆ ਭਾਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂ ਭਾਜੀ? ਜੇ ਤੁਸੀਂ ਹਜ਼ਾਰ ਲਾਈਕ ਬਣਾ ਦਿਓ ਤੇ ਭਾਈ ਜਿੱਥੇ ਕਹੋ ਉੱਥੇ ਬੱਕਰਾ ਜਾ ਕੇ ਬਣਾ ਵੱਢਿਆਵਾਂਗੇ ਜਾ ਕੇ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਜੀ? ਚਲੋ ਜੀ, ਤੇ thank you so much ਜੀ। ਹੁਣ ਤੇ ਹੁਣ ਕੈਮਰਾਮੈਨ ਸਾਡਾ ਪਿੱਛੇ ਉਹ ਵੀ ਵੇਟ ਕਰ ਰਿਹਾ ਕਿ ਬੱਕਰਾ ਮੈਨੂੰ ਕਦੋਂ ਟੇਸਟ ਕਰਨ ਦਾ ਮੌਕਾ ਮਿਲੇ।
ਹੂੰ
ਪਰ ਇੱਕ ਚੈੱਕ ਕਰੋ, ਇਹ ਪੂਰਾ ਦਾ ਪੂਰਾ ਐਨ ਖੁਰਿਆ ਪਿਆ ਜੀ ਸਾਰਾ, ਐਨ ਚਮਚੇ ਨਾਲ ਟੁੱਟ ਰਿਹਾ ਜੀ ਪੂਰਾ ਦਾ ਪੂਰਾ।
ਹੂੰ, ਬਿਲਕੁਲ, ਬਸ ਚਮਚੇ ਨਾਲ ਟੁੱਟ ਰਿਹਾ ਜੀ। ਹਾਂ, ਇਹ ਨਹੀਂ ਵੀ ਖਿੱਚਣਾ ਪਊਗਾ।
ਖਿੱਚਣਾ ਪਊਗਾ, ਮਿਹਨਤ ਕਰਨ ਦੀ ਕੋਈ ਲੋੜ ਹੀ ਨਹੀਂ, ਮਿਹਨਤ ਨਹੀਂ ਹੋਣੀ ਇੱਥੇ।
ਹਾਂ, ਨਾ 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 ਨਾ, ਬਿਲਕੁਲ ਬਿਲਕੁਲ, ਹਾਂ।
ਵਾਹ ਜੀ ਵਾਹ, ਇੱਦਾਂ ਲੱਗਦਾ ਜਿੱਦਾਂ ਨਾ ਬੱਕਰੇ ਦਾ ਆਪਾਂ ਕੋਈ ਅਚਾਰ ਨਹੀਂ ਪਾਇਆ, ਇਹ ਕੋਈ ਆਪਾਂ ਵੈਸੇ ਸਬਜ਼ੀ ਬਣਾਈ ਹੈ। ਤੇ ਸੋ ਹੁਣ ਤੁਸੀਂ ਕਰਨਾ ਕੀ ਹੈ ਜੀ, ਤੁਹਾਨੂੰ ਪਤਾ ਹੀ ਆ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਬਾਈ ਹੁਣਾਂ ਨੂੰ ਇਹਨਾਂ ਦੀ ਮਿਹਨਤ ਦਾ ਮੁੱਲ ਜਿਹੜਾ ਆ ਉਹ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਈ ਐਡਰੈਸ ਇੱਕ ਵਾਰੀ ਹੋਰ ਬੋਲ ਦਈਏ
ਵਿਲੇਜ ਅਜਲੌ ਜੀ, ਸਮਰਾਲਾ ਤੋਂ ਚਾਵਾ ਰੋਡ।
ਜੀ। ਚਾਵਾ ਰੋਡ, ਤੇ ਗੂਗਲ ਤੇ ਆਪਾਂ ਸਰਚ ਕਰਿਓ ਤੇ ਆਪਾਂ ਮਿਲ ਜਾਂਦੇ ਆ Bomb chicken corner Samrala ਦੇ ਨਾਂ ਤੇ।
ਹਾਂਜੀ, ਅਤੇ ਬੰਬ ਚਿਕਨ corner. ਹਾਂਜੀ।
ਤੇ ਬਸ ਬੰਬ ਚਿਕਨ ਕਾਰਨਰ ਸਰਚ ਕਰੋ, ਤੁਹਾਨੂੰ ਮਿਲ ਜਾਣਾ ਤੇ ਆ ਕੇ ਟੇਸਟੀ ਅਚਾਰ ਟੇਸਟ ਕਰੋ।
ਬਾਕੀ ਤੁਸੀਂ ਕਾਲ ਕਰੋ ਬਾਹਠ ਅੱਠ ਸੌ ਦੋ ਚਾਲੀ ਅੱਠ ਸੌ ਛੱਬੀ।
ਹਾਂ, ਪਰ ਮੇਰੇ ਗੱਲ ਹੋਰ ਆ ਵੀ ਜਿਹੜਾ ਕੋਈ ਬੰਦਾ ਗੂਗਲ ਪੇ ਪੇਮੈਂਟ ਕਰਕੇ ਜਾਂਦਾ ਨਾ ਬਈ ਦੁਬਾਰਾ ਚੈੱਕ ਕਰਾ ਕੇ ਜਾਇਆ ਕਰੋ, ਜਿੱਦਾਂ ਇੱਥੇ ਅੱਜ ਕੁਝ ਖੜਕਾ ਦੜਕਾ ਹੋ ਚੱਲਿਆ ਸੀ।
<laughs> ਬਿਲਕੁਲ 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 ਜੀ, ਹਾਂ।